ਜੋ Rojy ਨੇ ਮੈਨੂੰ ਕਿਹਾ ਨਾ, ਉਸ ਨਾਲ ਤਾਂ ਮੇਰੀਆਂ ਅੱਖਾਂ ਖੁੱਲ ਗਈਆਂ। ਵਾਹ Rojy, ਸਹੇਲੀ ਹੋਵੇ ਤਾਂ ਤੇਰੇ ਵਰਗੀ।
ਉਹ ਅੱਜ ਘਰੇ ਕੋਈ ਦਿਖਦਾ ਨਹੀਂ, ਕਿੱਥੇ ਗਏ ਹੋਏ ਨੇ ਸਾਰੇ?
ਜਿਸ ਸਭ ਨਾ ਪਾਰਟੀ ਦੀਆਂ ਤਿਆਰੀਆਂ ਕਰਦੇ ਫਿਰਦੇ ਨੇ। ਹੁਣ ਤਾਂ ਮੈਨੂੰ ਦੋ ਪਾਸਿਓਂ ਪੈਸੇ ਆਉਣੇ ਆ, ਇੱਕ ਮੇਰੇ ਪੇਕਿਆਂ ਦੇ ਤੇ ਇੱਕ ਮੇਰੇ ਸਹੁਰਿਆਂ ਤੋਂ। ਪਹਿਲਾਂ ਕਿੱਧਰੋਂ ਪੈਸੇ ਲਵਾਂ, ਪੇਕਿਆਂ ਦੇ ਜਾਂ ਸਹੁਰਿਆਂ ਦੇ? ਸਹੁਰਿਆਂ ਤੋਂ। ਚੱਲ ਸ਼ੈਲੀ, ਹੋ ਜਾ ਸਟਾਰਟ। ਮੰਮੀ ਜੀ, ਆ ਲਓ ਮੰਮੀ ਜੀ ਗਰਮ ਗਰਮ ਦੁੱਧ।
ਦੁੱਧ? ਪਰ ਮੈਂ ਤਾਂ।
ਕੀ ਮੈਂ ਤਾਂ? ਦੇਖੋ ਤਾਂ ਸਹੀ ਕਿੰਨੇ ਕਮਜ਼ੋਰ ਲੱਗਦੇ ਹੋ। ਮੰਮੀ ਦੁੱਧ ਪੀਆ ਕਰੋ, ਇਹਦੇ ਨਾਲ ਨਾ ਸਰੀਰ ਨੂੰ ਤਾਕਤ ਮਿਲੂਗੀ।
ਇਹਨੂੰ ਕੀ ਹੋ ਗਿਆ? ਇਹ ਚਮਤਕਾਰ ਕਿੱਥੋਂ ਹੋ ਗਿਆ?
ਮੰਮੀ ਨਾਲੇ ਨਾ ਮੈਂ ਤੁਹਾਨੂੰ ਬਦਾਮ ਲਿਆ ਕੇ ਦਊਂਗੀ, ਤੁਸੀਂ ਨਾ ਆਪਣੀ ਅਲਮਾਰੀ 'ਚ ਲੁਕੋ ਕੇ ਰੱਖ ਲਿਆ ਕਰੋ, ਜਦੋਂ ਜੀ ਕਰਿਆ ਕਰੋ ਕੱਢ ਕੇ ਖਾ ਲਿਆ ਕਰੋ। ਉਹ ਕਹਿੰਦੇ ਨੇ ਨਾ ਬਦਾਮ ਖਾਣ ਨਾਲ ਯਾਦਾਸ਼ਤ ਤੇਜ਼ ਹੁੰਦੀ ਆ। ਜੇ ਕੁਝ ਹੋਰ ਚਾਹੀਦਾ ਹੋਊਗਾ ਨਾ ਉਹ ਵੀ ਮੈਨੂੰ ਦੱਸ ਦਿਓ, ਆ ਮੀਨੂ ਤੋਂ ਨਾ ਮੰਗਿਆ ਕਰੋ।
ਨਹੀਂ ਸ਼ੈਲੀ, ਮੈਨੂੰ ਨਹੀਂ ਕੁਛ ਚਾਹੀਦਾ। ਇੱਕ ਨਾ ਸੂਟ ਲੈ ਕੇ ਦੇਣ ਨੂੰ ਕਿਹਾ ਸੀ, ਉਹ ਤਾਂ ਲੈ ਕੇ ਦੇ ਨਹੀਂ ਹੋਇਆ। ਜ਼ਰੂਰ ਨਾ ਕੋਈ ਗੜਬੜ ਆ।
ਮੰਮੀ ਇਹ ਕੋਈ ਗੜਬੜ ਨਹੀਂ ਹੈਗੀ। ਤੁਸੀਂ ਸੋਚਦੇ ਹੋਵੋਗੇ ਵੀ ਇੱਕ ਸੂਟ ਤਾਂ ਮੈਨੂੰ ਲੈ ਕੇ ਨਹੀਂ ਦਿੱਤਾ। ਮੰਮੀ ਦਰਅਸਲ ਨਾ ਉਦੋਂ ਮੇਰੇ ਕੋਲੇ ਪੈਸੇ ਨਹੀਂ ਸੀ, ਮੈਂ ਤਾਂ ਕਰਕੇ ਤੁਹਾਨੂੰ ਕਿਹਾ ਸੀ ਵੀ ਮੀਨੂ ਤੋਂ ਲੈ ਲਓ। ਮੰਮੀ ਮੈਨੂੰ ਪਤਾ ਵੀ ਮੈਂ ਤੁਹਾਨੂੰ ਦੀਦੀ ਨੂੰ ਗਲਤ ਬੋਲੀ ਆ, ਪਰ ਮੈਂ ਵੀ ਕੀ ਕਰਾਂ, ਮੇਰੀ ਤਾਂ ਜ਼ਬਾਨ ਹੀ ਇਹੋ ਜਿਹੀ ਆ।
ਚੱਲ ਜੇ ਤੇਰੇ ਕੋਲ ਪੈਸੇ ਹੈ ਨਹੀਂ ਸੀ, ਜੇ ਮੈਨੂੰ ਉਹਨਾਂ ਨੇ ਸੂਟ ਲੈ ਕੇ ਦੇਤਾ ਤੇ ਤੂੰ ਉਹਨਾਂ ਨੂੰ ਤਾਨੇ ਕਿਉਂ ਮਾਰਦੀ ਸੀ?
ਕਿਹਾ ਤਾਂ ਹੈ ਮੰਮੀ, ਮੇਰੀ ਤਾਂ ਜ਼ਬਾਨ ਹੀ ਇਹੋ ਜਿਹੀ ਆ, ਪਲੀਜ਼ ਮੈਨੂੰ ਮਾਫ ਕਰ ਦਿਓ।
ਮੈਂ ਤਾਂ ਤੈਨੂੰ ਮਾਫ ਕਰ ਦੂੰ, ਪਰ ਤੂੰ ਜਿਹੜਾ ਨਾ ਮੀਨੂ ਨਾਲ ਸਗਨ ਦਾ ਕਲੇਸ਼ ਪਾ ਕੇ ਬਹਿ ਗਈ, ਉਹਦਾ ਕੀ ਕਰਾਂ?
ਮੰਮੀ ਮੈਂ ਤਾਂ ਤਾਂ ਕਹਿੰਦੀ ਸੀ ਵੀ ਜਦੋਂ ਆਪਾਂ ਫੰਕਸ਼ਨ ਕੀਤਾ ਸੀ ਅਗਲੇ ਕਿਹੜਾ ਬਾਲਾ ਵਧੀਆ ਕਰ ਗਏ ਸੀ।
ਦੇਖ, ਤੂੰ ਨਾ ਮੇਰੀ ਗੱਲ ਧਿਆਨ ਨਾਲ ਸੁਣ, ਚਾਹੇ ਅਗਲੇ ਨੇ ਵਧੀਆ ਕੀਤਾ ਚਾਹੇ ਨਹੀਂ ਕੀਤਾ, ਪਰ ਗਿਆਰਾਂ ਸੌ ਦਾ ਸਗਨ ਦੇਣ ਵਾਸਤੇ ਨਾ ਮੀਨੂ ਨੂੰ ਮੈਂ ਹੀ ਕਿਹਾ ਸੀ।
ਚਲੋ ਠੀਕ ਆ ਮੰਮੀ ਜੀ, ਗਿਆਰਾਂ ਸੌ ਸ਼ਗਨ ਦੇਣ ਨੂੰ ਕਹਿੰਦੇ ਹੋ, ਗਿਆਰਾਂ ਸੌ ਦੇ ਦਾਂਗੇ। ਨਾਲੇ ਮੈਂ ਕਿਹੜਾ ਅੱਗੇ ਕਦੇ ਤੁਹਾਡਾ ਕਿਹਾ ਮੋੜਿਆ।
ਚੱਲ ਠੀਕ ਆ, ਹੁਣ ਨਾ ਤੂੰ ਮੀਨੂ ਨੂੰ ਵੀ ਦੱਸ ਦੇ ਵੀ ਗਿਆਰਾਂ ਗਿਆਰਾਂ ਸੌ ਹੀ ਸਗਨ ਦਾ ਦੇਣਾ।
ਠੀਕ ਆ ਮੰਮੀ ਜੀ। ਹੁਣ ਮੈਂ ਮੰਮੀ ਨੂੰ ਗਹਿਣਿਆਂ ਬਾਰੇ ਪੁੱਛਾਂ।
ਸ਼ੁਕਰ ਆ ਜੇ ਇਹ ਸੁਧਰ ਗਈ,
ਸੱਚ ਮੰਮੀ, ਇਹਨਾਂ ਦੀ ਤੁਹਾਡੇ ਨਾਲ ਕੋਈ ਗੱਲ ਹੋਈ ਆ?
ਰਾਜ ਦੀ? ਨਹੀਂ, ਉਹ ਤਾਂ ਮੈਨੂੰ ਮਿਲਿਆ ਹੀ ਨਹੀਂ।
ਅੱਛਾ।
ਨਾ ਕੀ ਗੱਲ ਕਰਨੀ ਸੀ ਉਹਨੇ?
ਮੰਮੀ, ਉਹ ਤਾਂ ਮੈਨੂੰ ਐਂ ਕਹਿੰਦੇ ਸੀ ਵੀ ਮੰਮੀ ਦੀਆਂ ਸੋਨੇ ਦੀਆਂ ਵਾਲੀਆਂ ਠੀਕ ਕਰਵਾਉਣ ਵਾਲੀਆਂ ਨੇ।
ਹਾਂ, ਵਾਲੀਆਂ ਤਾਂ ਠੀਕ ਕਰਵਾਉਣ ਵਾਲੀਆਂ ਨੇ, ਪਰ ਰਾਜ ਨੇ ਤਾਂ ਮੈਨੂੰ ਕਿਹਾ ਸੀ ਮੈਂ ਆਪੇ ਠੀਕ ਕਰਵਾ ਕੇ ਦਊਂਗਾ।
ਹਾਂਜੀ ਹਾਂਜੀ, ਜੇ ਮੈਂ ਮੰਗੇ ਨਾ ਗਹਿਣੇ, ਇਹਨਾਂ ਨੂੰ ਮੇਰੇ ਤੇ ਸ਼ੱਕ ਹੋ ਜਾਣਾ। ਰਾਜ ਨੂੰ ਹੀ ਕਹਿਣੀ ਆ, ਉਹ ਆਪੇ ਲੈ ਕੇ ਦਊਗਾ, ਨਾਲੇ ਐਵੇਂ ਕਿਸੇ ਨੂੰ ਮੇਰੇ ਤੇ ਸ਼ੱਕ ਵੀ ਨਹੀਂ ਹੋਊਗਾ।
ਸ਼ੈਲੀ, ਸ਼ੁਭਨੀਤ ਆ ਗਈ?
ਬਸ ਮੰਮੀ, ਆਉਣ ਵਾਲੇ ਹੀ ਹੋਣਗੇ।
Mummy, mummy.
ਲੈ ਮੇਰੀ ਧੀ ਦੀ ਤਾਂ ਲੰਬੀ ਉਮਰ ਆ, ਮੈਂ ਤਾਂ ਹੁਣੇ ਯਾਦ ਕੀਤਾ ਸੀ, ਹੁਣੇ ਆ ਗਈ।
ਮੰਮੀ, ਤੁਹਾਨੂੰ ਪਤਾ ਤਾਂ ਹੈ ਟ੍ਰੈਫਿਕ ਕਿੰਨੀ ਆ ਤੇ ਦਿਨ ਛੋਟੇ ਹੋਣ ਕਰਕੇ ਹਨੇਰਾ ਵੀ ਛੇਤੀ ਹੋ ਜਾਂਦਾ।
ਹਾਂ ਪੁੱਤ, ਇਹ ਤਾਂ ਹੈ।
ਭਾਬੀ, ਥੋੜੀ ਜਿਹੀ ਚਾਹ ਹੀ ਬਣਾ ਦਿਓ ਪਲੀਜ਼, ਬਹੁਤ ਥੱਕ ਗਈ ਮੈਂ।
ਹਾਂਜੀ ਦੀਦੀ, ਹੁਣੇ ਬਣਾ ਕੇ ਲਿਆਈ।
ਮੰਮੀ, ਅੱਜ ਭਾਬੀ ਕਿਵੇਂ ਜੁੜੀ ਬੈਠੀ ਸੀ ਤੁਹਾਡੇ ਨਾਲ?
ਪਤਾ ਨਹੀਂ ਪੁੱਤ ਉਹ ਬਦਲ ਗਈ ਕਿ ਡਰਾਮੇ ਕਰਦੀ ਆ। ਉਹ ਤਾਂ ਐਂ ਦਿਖਾਉਂਦੀ ਆ ਜਿਵੇਂ ਉਹਨੂੰ ਮੇਰੀ ਬਾਹਲੀ ਫਿਕਰ ਹੁੰਦੀ ਆ।
ਅੱਛਾ ਜੀ। ਮੰਮੀ, ਪਰ ਕਹਿੰਦੀ ਕੀ ਸੀ?
ਪੁੱਤ ਅੱਜ ਪਤਾ ਨਹੀਂ ਉਹਨੂੰ ਮੇਰੀ ਕਮਜ਼ੋਰੀ ਦਾ ਕਿੱਥੋਂ ਖਿਆਲ ਆ ਗਿਆ। ਪਹਿਲਾਂ ਤਾਂ ਗਰਮ ਗਰਮ ਦੁੱਧ ਲਿਆਈ।
ਅੱਛਾ ਜੀ, ਦੁੱਧ ਲੈ ਕੇ ਆਈ ਸੀ?
ਹੋਰ ਤਾਂ ਹੋਰ, ਮੀਨੂ ਨੂੰ ਨਾ ਇਹਨੇ ਗਿਆਰਾਂ ਸੌ ਸ਼ਗਨ ਦੇਣ ਤੋਂ ਵੀ ਮਨਾ ਕਰਤਾ। ਜਦੋਂ ਮੈਂ ਕਿਹਾ ਉਦੋਂ ਝੱਟ ਮੰਨ ਗਈ, ਕਹਿੰਦੀ ਮੈਂ ਦੇ ਦੂੰਗੀ।
ਮੰਮੀ, ਇਹ ਤਾਂ ਕਮਾਲ ਹੀ ਹੋ ਗਈ, ਭਾਬੀ ਇੰਨਾ ਬਦਲ ਗਈ। ਆਈਓ ਮੇਰੇ ਇੱਕ ਵਾਰੀ ਕਹਿਣ ਤੇ ਨਾ ਚਾਹ ਬਣਾਉਣ ਚਲੀ ਗਈ।
ਪੁੱਤ ਜੇ ਸ਼ੈਲੀ ਨਾ ਆਪਦਾ ਸੁਭਾਅ ਬਦਲ ਲੇ ਤਾਂ ਇਹਦੇ ਵਰਗੀ ਤਾਂ ਕੋਈ ਹੋਣੀ ਹੀ ਨਹੀਂ।
ਮੰਮੀ, ਜੇ ਭਾਬੀ ਦਾ ਸੁਭਾਅ ਨਾ ਸੱਚੀ ਹੀ ਬਦਲ ਗਿਆ ਤਾਂ ਤੁਸੀਂ ਨਾ ਗਹਿਣੇ ਇਹਨਾਂ ਦੋਨਾਂ ਨੂੰ ਆਪਸ 'ਚ ਵੰਡ ਦਿਓ ਤਾਂ ਕਿ ਬਾਅਦ 'ਚ ਕੋਈ ਲੜਾਈ ਨਾ ਪਵੇ।
ਉਹ ਮੈਡਮ, ਇਹ ਭੁੱਲ ਜਾ ਵੀ ਮੀਨੂ ਨੂੰ ਮੈਂ ਗਹਿਣੇ ਦਊਂਗੀ। ਗਹਿਣਿਆਂ ਦੇ ਅਸਲੀ ਹੱਕਦਾਰ ਤਾਂ ਮੈਂ ਹੀ ਆ, ਉਹਦੇ ਹੱਥ ਨਹੀਂ ਮੈਂ ਕੁਛ ਲੱਗਣ ਦਿੰਦੀ। ਆ ਲੋ ਦੀਦੀ ਚਾਹ।
ਭਾਬੀ, ਮੈਂ ਸੁਣਿਆ ਜਿਹੜੀ ਤੁਹਾਡੀ ਸਹੇਲੀ Rojy ਆ, ਉਹ ਆਪਣੀ ਸੱਸ ਨਾਲ ਲੜ ਪਈ, ਆਪਦੀ ਸੱਸ ਨੂੰ ਘਰੋਂ ਕੱਢਣ ਨੂੰ ਫਿਰਦੀ ਸੀ।
ਦੀਦੀ, ਲੜਾਈ ਜ਼ਰੂਰ ਹੋਈ ਆ, ਪਰ Rojy ਨੇ ਆਪਣੀ ਸੱਸ ਨੂੰ ਨਹੀਂ ਘਰੋਂ ਕੱਢਿਆ, ਬਲਕਿ ਉਹਦੀ ਸੱਸ ਨੇ ਉਹਨੂੰ ਘਰੋਂ ਕੱਢਤਾ। ਹੁਣ ਤਾਂ ਨਾ Rojy ਵਿਚਾਰੀ ਕਿਰਾਇਆਂ ਤੇ ਧੱਕੇ ਖਾਂਦੇ ਫਿਰਦੀ ਆ।
ਅੱਛਾ ਜੀ।
ਫੇਰ ਤਾਂ ਨਾ ਉਹਦੀ ਸੱਸ ਨੇ ਉਹਦੇ ਨਾਲ ਚੰਗੀ ਨਹੀਂ ਕੀਤੀ।
ਮੰਮੀ, ਹਰ ਕੋਈ ਤੁਹਾਡੇ ਵਰਗਾ ਥੋੜੀ ਹੁੰਦਾ। ਮੇਰੀ ਤਾਂ ਕਿਸਮਤ ਹੀ ਬਹੁਤ ਚੰਗੀ ਆ ਜਿਹੜੀ ਮੈਨੂੰ ਤੁਹਾਡੇ ਵਰਗੀ ਸੱਸ ਮਿਲੀ ਆ।
ਭਾਬੀ, ਦੇਖੀ ਕਿਤੇ ਮੰਮੀ ਦੀਆਂ ਝੂਠੀਆਂ ਤਾਰੀਫਾਂ ਤਾਂ ਨਹੀਂ ਕਰਦੀ?
ਨਹੀਂ ਨਹੀਂ ਦੀਦੀ, ਮੈਂ ਸੱਚ ਕਹਿਣੀ ਆ, ਮੰਮੀ ਤਾਂ ਹੈਗੇ ਹੀ ਬਹੁਤ ਚੰਗੇ ਨੇ। ਤੁਸੀਂ ਐਂ ਕਰੋ, ਤੁਸੀਂ ਦੋਵੇਂ ਗੱਲਾਂ ਕਰੋ, ਮੈਂ ਹੁਣੇ ਆਈ।
ਮੰਮੀ, ਤੁਸੀਂ ਸੱਚ ਹੀ ਕਹਿੰਦੇ ਹੋ, ਭਾਬੀ ਸੱਚੀ ਹੀ ਬਦਲ ਗਈ ਲੱਗਦੀ ਆ।
ਸ਼ੈਲੀ ਦਾ ਫੋਨ।
ਹੈਲੋ।
ਹਾਂ ਸ਼ੈਲੀ।
ਜੀ, ਮੈਂ ਤੁਹਾਨੂੰ ਕਿਹਾ ਸੀ ਵੀ ਮੰਮੀ ਨੂੰ ਕਹਿ ਦਿੰਦੇ, ਉਹ ਮੈਨੂੰ ਗਹਿਣੇ ਦੇ ਦਿੰਦੇ।
ਉਹ ਯਾਰ ਮੇਰੇ ਦਿਮਾਗ ਚੋਂ ਹੀ ਨਿਕਲ ਗਿਆ, ਚੱਲ ਮੈਂ ਹੁਣ ਕਹਿ ਦਿੰਨਾ।
ਮੈਂ ਤਾਂ ਨਾ ਬਾਜ਼ਾਰ ਜਾ ਰਹੀ ਸੀ, ਸੋਚਿਆ ਵੀ ਬਾਲੀਆਂ ਵੀ ਠੀਕ ਕਰਵਾ ਲਿਆਵਾਂ।
ਉਹ ਚੱਲ ਕੋਈ ਨਹੀਂ, ਮੈਂ ਹੁਣ ਕਹਿ ਦਿੰਨਾ।
ਚਲੋ ਠੀਕ ਆ।
ਮੰਮੀ, ਆਪਾਂ ਮੀਨੂ ਭਾਬੀ ਕੋਲ ਚੱਲੀਏ? ਹੈਲੋ।
ਹਾਂ ਭੈਣੇ, ਮੰਮੀ ਨਾਲ ਗੱਲ ਕਰਾਈ।
ਆ ਲਓ ਮੰਮੀ, ਵੀਰੇ ਨੇ ਤੁਹਾਡੇ ਨਾਲ ਗੱਲ ਕਰਨੀ ਹੈ।
ਹੈਲੋ ਰਾਜ।
ਮੰਮੀ, ਸ਼ੈਲੀ ਨੂੰ ਨਾ ਬਾਲੀਆਂ ਦੇ ਦਿਓ, ਉਹ ਠੀਕ ਕਰਵਾ ਲਿਆਊਗੀ।
ਪੁੱਤ, ਤੂੰ ਤਾਂ ਕਹਿੰਦਾ ਸੀ ਵੀ ਤੂੰ ਠੀਕ ਕਰਵਾ ਕੇ ਦੇਵੇਂਗਾ ਵਾਲੀਆਂ।
ਉਹ ਮੰਮੀ, ਤੁਸੀਂ ਨਾ ਮਾੜਾ ਜਿਹਾ ਗੱਲ ਨੂੰ ਸਮਝਿਆ ਕਰੋ, ਕੰਮ ਦਾ ਜ਼ੋਰ ਹੈ। ਨਾਲੇ ਸ਼ੈਲੀ ਨੇ ਠੀਕ ਕਰਵਾਤੀਆਂ ਕਿ ਮੈਂ ਕਰਵਾਤੀਆਂ, ਇੱਕੋ ਹੀ ਗੱਲ ਹੈ।
ਠੀਕ ਆ ਪੁੱਤ, ਮੈਂ ਉਹਨੂੰ ਦੇ ਦਿੰਦੀ ਆ ਫਿਰ।
ਚੱਲ ਮੰਮੀ, ਹੁਣ ਫੋਨ ਕੱਟੋ, ਮੈਂ ਨਾ ਕੰਮ ਕਰਨਾ।
ਮੰਮੀ, ਕੀ ਕਹਿੰਦਾ ਸੀ ਵੀਰਾ?
ਨਹੀਂ, ਜਿਹੜੀਆਂ ਨਾ ਮੇਰੀਆਂ ਬਾਲੀਆਂ ਟੁੱਟੀਆਂ ਹੋਈਆਂ ਸੀ, ਮੈਂ ਤੇਰੇ ਵੀਰੇ ਨੂੰ ਕਿਹਾ ਸੀ ਵੀ ਠੀਕ ਕਰਵਾ ਦੇ, ਉਹ ਅੱਗੋਂ ਕਹਿੰਦਾ ਤੂੰ ਸ਼ੈਲੀ ਨੂੰ ਦੇ ਦੇ।
ਮੰਮੀ, ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਠੀਕ ਕਰਵਾ ਦਿੰਦੀ, ਐਡੀ ਵੀ ਕੀ ਗੱਲ ਸੀ, ਤੁਸੀਂ ਹੁਣ ਦੇ ਦਿਓ ਮੈਨੂੰ।
ਨਹੀਂ ਪੁੱਤ, ਹੁਣ ਤਾਂ ਨਾ ਰਾਜ ਨੇ ਸ਼ੈਲੀ ਨੂੰ ਕਹਿਤਾ, ਉਹੀ ਠੀਕ ਕਰਵਾ ਦੂਗੀ।
ਮੰਮੀ, ਹੱਦ ਆ, ਤੁਸੀਂ ਤਾਂ ਡਰਦੇ ਹੋ ਵੀਰੇ ਤੋਂ।
ਡਰਦੀ ਨਹੀਂ ਪੁੱਤ, ਮੈਨੂੰ ਤਾਂ ਐ ਆ ਕਿਤੇ ਘਰ 'ਚ ਨਾ ਕਲੇਸ਼ ਨਾ ਪੈ ਜੇ। ਚੱਲ ਤੂੰ ਹੀ ਲਿਆ ਦੇ ਬਾਲੀਆਂ ਚੱਕ ਕੇ।
ਨਾ ਭਾਈ, ਮੈਂ ਨਹੀਂ ਲਿਆ ਕੇ ਦਿੰਦੀ, ਤੁਹਾਡੇ ਸਾਰੇ ਗਹਿਣੇ ਉੱਥੇ ਹੀ ਪਏ ਨੇ, ਜੇ ਕੋਈ ਇੱਧਰ ਦਾ ਉੱਧਰ ਹੋ ਗਿਆ ਨਾ, ਮੇਰਾ ਨਾਂ ਹੀ ਲੱਗ ਜਾਣਾ।
ਹੁਣੇ ਤਾਂ ਤੂੰ ਕਹਿੰਦੀ ਸੀ ਵੀ ਮੈਂ ਡਰਦੀ ਆ, ਉਲਟਾ ਤਾਂ ਤੂੰ ਡਰੀ ਜਾਂਦੀ ਆ। ਚੱਲ ਮੈਂ ਸ਼ੈਲੀ ਨੂੰ ਦੇ ਕੇ ਆਉਣੀ ਆ ਬਾਲੀਆਂ।
ਦਰਵਾਜ਼ਾ ਨਾ ਲਾ ਕੇ ਕੱਢਿਓ, ਕਿਸੇ ਨੂੰ ਪਤਾ ਨਾ ਲੱਗ ਜੇ ਵੀ ਤੁਹਾਡੇ ਗਹਿਣੇ ਕਿੱਥੇ ਪਏ ਨੇ।
ਹਾਂ ਹਾਂ, ਮੈਨੂੰ ਪਤਾ। ਸ਼ੈਲੀ।
ਹਾਂਜੀ ਮੰਮੀ।
ਪੁੱਤ, ਆਹ ਨਾ ਮੇਰੀਆਂ ਬਾਲੀਆਂ ਨੇ, ਇਹਨਾਂ ਨੂੰ ਠੀਕ ਕਰਵਾ ਦੀ।
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਠੀਕ ਕਰਵਾ ਦੂੰਗੀ।
ਮੰਮੀ, ਚਲੋ ਆਪਾਂ ਮੀਨੂ ਭਾਬੀ ਕੋਲ ਚੱਲੀਏ।
ਇਹ ਤਾਂ ਗਈ।
ਆ ਲਓ ਮੰਮੀ, ਤੁਹਾਡੀਆਂ ਵਾਲੀਆਂ ਠੀਕ ਕਰਵਾਤੀਆਂ ਮੈਂ।
ਬੜੀ ਛੇਤੀ ਕਰਵਾ ਲਈ ਪੁੱਤ।
ਮੰਮੀ, ਜਦੋਂ ਤੁਸੀਂ ਮੀਨੂ ਕੋਲੇ ਗਏ ਸੀ ਨਾ, ਮੈਂ ਉਹਦੀ ਠੀਕ ਕਰਵਾਉਣ ਚਲੀ ਗਈ ਸੀ।
ਮੰਮੀ, ਫਿਰ ਆਪਾਂ ਨੂੰ ਵੀ ਤਾਂ ਤਿੰਨ ਚਾਰ ਘੰਟੇ ਮੀਨੂ ਭਾਬੀ ਕੋਲ ਲੱਗ ਹੀ ਗਏ ਨੇ।
ਹਾਂ, ਮੈਂ ਵੀ ਬਸ ਹੁਣੇ ਹੀ ਆਈ ਹਾਂ।
ਮੰਮੀ, ਪਹਿਲਾਂ ਬਾਲੀਆਂ ਨੂੰ ਸਾਂਭ ਦੋ, ਕਿਤੇ ਇਹ ਨਾ ਸਿੱਟ ਬੈਠੇ ਹੋ।
ਹਾਂ ਪੁੱਤ, ਮੈਂ ਹੁਣੇ ਧਰ ਕੇ ਆਈ। ਸ਼ੁਭਨੀਤ।